ਬਾਲੀਵੁੱਡ ਅਦਾਕਾਰਾ ਰਵੀਨਾ ਟੰਡਨ ਦੀ ਪਿਆਰੀ ਧੀ ਰਾਸ਼ਾ ਥਡਾਨੀ ਨੇ ਆਜ਼ਾਦ ਦੇ ਨਾਲ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਡੈਬਿਊ ਕੀਤਾ ਸੀ। ਅਦਾਕਾਰੀ ਦੇ ਨਾਲ-ਨਾਲ ਰਾਸ਼ਾ ਆਪਣੇ ਲੁੱਕਸ ਦੇ ਲਈ ਵੀ ਸੁਰਖੀਆਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਰਾਸ਼ਾ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਇਸ ਸਮੇਂ ਇੰਟਰਨੈਟ ਤੇ ਕਾਫੀ ਟ੍ਰੈਂਡ ਕਰ ਰਹੀਆਂ ਨੇ। ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਰਾਸ਼ਾ ਦਾ ਸ਼ਾਨਦਾਰ ਲੁੱਕ ਵੇਖਣ ਨੂੰ ਮਿਲ ਰਿਹਾ ਹੈ। ਲੁੱਕ ਦੀ ਗੱਲ ਕਰੀਏ ਤਾਂ ਰਾਸ਼ਾ ਨੀਲੇ ਰੰਗ ਦੀ ਡਰੈਸ ਦੇ ਵਿੱਚ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ ਅਤੇ ਕਿਊਟ ਵੀ ਲੱਗ ਰਹੀ ਹੈ। ਇਸ ਤੋਂ ਇਲਾਵਾ ਇਹ ਇੱਕ ਤਸਵੀਰ ਦੇ ਵਿੱਚ ਉਹ ਆਪਣੇ ਹੱਥ ਦੇ ਵਿੱਚ ਸ਼ੀਸ਼ਾ ਫੜੇ ਹੋਏ ਹੈ ਅਤੇ ਇੱਕ ਤਸਵੀਰ ਦੇ ਵਿੱਚ ਉਹ ਕੇਕ ਦੇ ਸਾਹਮਣੇ ਪੋਜ਼ ਵੀ ਦੇ ਰਹੀ ਹੈ। ਪ੍ਰਸ਼ੰਸਕਾਂ ਨੂੰ ਉਹਨਾਂ ਦੀਆਂ ਇਹ ਖੂਬਸੂਰਤ ਤਸਵੀਰਾਂ ਬੇਹੱਦ ਪਸੰਦ ਆ ਰਹੀਆਂ ਨੇ। ਬਾਲੀਵੁੱਡ ਅਦਾਕਾਰਾ ਰਵੀਨਾ ਟੰਡਨ ਦੀ ਪਿਆਰੀ ਧੀ ਰਾਸ਼ਾ ਥਡਾਨੀ ਨੇ ਆਜ਼ਾਦ ਦੇ ਨਾਲ ਫਿਲਮ ਇੰਡਸਟਰੀ ਦੇ ਵਿੱਚ ਆਪਣਾ ਡੈਬਿਊ ਕੀਤਾ ਸੀ। ਅਦਾਕਾਰੀ ਦੇ ਨਾਲ-ਨਾਲ ਰਾਸ਼ਾ ਆਪਣੇ ਲੁੱਕਸ ਦੇ ਲਈ ਵੀ ਸੁਰਖੀਆਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਰਾਸ਼ਾ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਇਸ ਸਮੇਂ ਇੰਟਰਨੈਟ ਤੇ ਕਾਫੀ ਟ੍ਰੈਂਡ ਕਰ ਰਹੀਆਂ ਨੇ। ਸਾਹਮਣੇ ਆਈਆਂ ਤਸਵੀਰਾਂ ਦੇ ਵਿੱਚ ਰਾਸ਼ਾ ਦਾ ਸ਼ਾਨਦਾਰ ਲੁੱਕ ਵੇਖਣ ਨੂੰ ਮਿਲ ਰਿਹਾ ਹੈ। ਲੁੱਕ ਦੀ ਗੱਲ ਕਰੀਏ ਤਾਂ ਰਾਸ਼ਾ ਨੀਲੇ ਰੰਗ ਦੀ ਡਰੈਸ ਦੇ ਵਿੱਚ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ ਅਤੇ ਕਿਊਟ ਵੀ ਲੱਗ ਰਹੀ ਹੈ। ਇਸ ਤੋਂ ਇਲਾਵਾ ਇਹ ਇੱਕ ਤਸਵੀਰ ਦੇ ਵਿੱਚ ਉਹ ਆਪਣੇ ਹੱਥ ਦੇ ਵਿੱਚ ਸ਼ੀਸ਼ਾ ਫੜੇ ਹੋਏ ਹੈ ਅਤੇ ਇੱਕ ਤਸਵੀਰ ਦੇ ਵਿੱਚ ਉਹ ਕੇਕ ਦੇ ਸਾਹਮਣੇ ਪੋਜ਼ ਵੀ ਦੇ ਰਹੀ ਹੈ। ਪ੍ਰਸ਼ੰਸਕਾਂ ਨੂੰ ਉਹਨਾਂ ਦੀਆਂ ਇਹ ਖੂਬਸੂਰਤ ਤਸਵੀਰਾਂ ਬੇਹੱਦ ਪਸੰਦ ਆ ਰਹੀਆਂ ਨੇ।